ਸਕੂਲ, ਅਹ ਸਰਕਾਰੀ ਸਕੂਲ ਅਮਰੀਕਾ ਦੇ ਵਿੱਚ ਜਿ- ਜਿਹਦਾ ਨਾਂ ਜਸਵੰਤ ਸਿੰਘ ਖਾਲੜਾ ਨਾਂ ਤੇ ਰੱਖਿਆ ਗਿਆ ਹੈ, ਕੀ ਕਹਿਣਾ ਚਾਹੋਗੇ ਕਿ ਦੁਨੀਆ ਭਰ 'ਚ?
ਬਹੁਤ ਬਹੁਤ ਵਧੀਆ ਗੱਲ ਹੈ ਜੀ। ਅੱਜ ਮਨੁੱਖੀ ਹੱਕਾਂ ਦੀ ਗੱਲ ਤੇ ਸਾਰੇ ਸੰਸਾਰ ਨੂੰ ਲੋੜ ਆ ਨਾ, ਤੇ ਮਨੁੱਖੀ ਹੱਕਾਂ ਦੇ ਅਲੰਬਰਦਾਰ ਹੀ ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਜਿਹੜੇ ਲਾਵਾਰਸ ਲਾਸ਼ਾਂ ਦਾ ਹਿਸਾਬ ਲਾਉਂਦਿਆਂ ਲਾਉਂਦਿਆਂ ਹਕੂਮਤ ਨੇ, ਉਸ ਵੇਲੇ ਦੀ ਹਕੂਮਤ ਨੇ ਉਹਨਾਂ ਨੂੰ ਵੀ ਲਾਵਾਰਸ ਬਣਾਤਾ। ਅੱਜ ਉਹਨਾਂ ਦੀ ਸੋਚ ਵਰਲਡ ਸੰਸਾਰ ਤੇ ਚੱਲ ਗਈ ਆ ਔਰ ਇਹ ਬਹੁਤ ਚੰਗਾ ਕਦਮ ਆ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਮ ਦੇ ਉੱਤੇ ਜਿਹੜਾ ਸਕੂਲ ਬਣਿਆ, ਮੈਂ ਇਹਦਾ ਸਵਾਗਤ ਕਰਦਾ ਵਾਂ। ਜਿਹੜੀਆਂ ਚੀਫ ਖਾਲਸਾ ਦੀਵਾਨ ਸਿੱਖਾਂ ਦੀ ਬੜੀ ਸ਼ਾਨਦਾਰ ਸੰਸਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਹੀ ਹੋਂਦ ਵਿੱਚ ਆ ਚੁੱਕੀ ਸੀ ਔਰ ਇਹ ਪੂਰੀ ਗੁਰਮਤ ਨੂੰ ਪ੍ਰਣਾਈ ਹੋਈ ਸੰਸਥਾ ਵਾ। ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ ਨਾ ਪੰਥ ਪ੍ਰਵਾਨਿਤ ਅਕਾਲ ਤਖਤ ਸਾਹਿਬ ਵਾਲੀ, ਉਹਦੇ ਜਿਹੜੇ ਮੁੱਢਲੇ ਕੰਮ ਕੀਤੇ ਸੀ ਉਹ ਚੀਫ ਖਾਲਸਾ ਦੀਵਾਨ ਨੇ ਕੀਤੇ ਸੀ। ਬੜੇ ਸਕੂਲ ਕਾਲਜ ਇਹਨਾਂ ਨੇ ਪੈਦਾ ਕੀਤੇ ਜਿੱਥੋਂ ਸਿੱਖੀ ਬਾਹਰ ਨਿਕਲਦੀ ਸੀ। ਤੇ ਮੈਂ ਤੇ ਇਹ ਚਾਹੁੰਦਾ ਵੀ ਚੀਫ ਖਾਲਸਾ ਦੀਵਾਨ ਆਪਣੇ ਅਸਲੀ ਰੰਗ 'ਚ ਆਵੇ, ਖਾਲਸਾਈ ਸੋਚ ਦੇ ਉੱਤੇ ਫੇਰ ਚੱਲੇ, ਤਾਂ ਕਿ ਇਹ ਜਿਹੜੀਆਂ ਪੰਥ, ਇਹ ਕਿਸੇ ਦੀ ਨਿੱਜੀ ਸੰਸਥਾ ਨਹੀਂ ਆ, ਚੀਫ ਖਾਲਸਾ ਦੀਵਾਨ ਜਾਂ ਕੋਈ ਵੀ ਹੋਰ, ਇਹ ਪੰਥ ਦੀਆਂ ਸੰਸਥਾਵਾਂ ਪੰਥ ਨੂੰ ਜਵਾਬਦੇਹ ਆ। ਇਸ ਕਰਕੇ ਕਿਸੇ ਨੂੰ ਵੀ ਆਪ ਹੁਦਰੀ ਨਹੀਂ ਕਰਨੀ ਚਾਹੀਦੀ, ਪੰਥ ਦੀਆਂ ਭਾਵਨਾਵਾਂ ਜ਼ਰੂਰ ਦੇਖਣੀਆਂ ਚਾਹੀਦੀਆਂ।
ਅਮਰੀਕਾ ਦੇ ਵਿੱਚ ਤੁਸੀਂ ਲੈਟਰ ਕੱਢੀ ਆ, ਉਸ ਤੋਂ ਬਾਅਦ ਬਾਨਵੇਂ ਜਿਹੜੇ ਚੀਫ ਖਾਲਸਾ ਦੇ ਮੈਂਬਰ ਸ਼ਾਮਲ ਕੀਤੇ ਫਿਰ ਦੁਬਾਰਾ। ਤੁਸੀਂ ਪੰਦਰਾਂ ਦਿਨ ਦਾ ਸਮਾਂ ਦਿੱਤਾ ਕਿ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਬਣਾਓ।
ਆਉਣਗੇ ਪੰਦਰਾਂ ਦਿਨ ਦੇ ਵਿੱਚ ਜੀ।
ਬਾਰਾਂ ਦਿਨ ਹੋ ਗਏ ਜੀ ਹਜੇ।
ਦੇਖੋ, ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ, ਭਾਈ ਸਤਨਾਮ ਸਿੰਘ ਬੰਬਈ ਤੋਂ, ਹੋਰ ਇੱਥੋਂ ਵੀ ਇਹਨਾਂ ਦੇ ਮੈਂਬਰਾਂ ਨੇ ਸ਼ਿਕਾਇਤਾਂ ਦਿੱਤੀਆਂ। ਤਾਂ ਇਹ ਕੋਈ ਗੱਲ ਵੀ ਨਹੀਂ ਆ, ਅਕਾਲ ਤਖਤ ਸਾਹਿਬ ਅੱਗੇ ਵੀ ਗੁਰਮੁਖ ਬਹਿਸੋ ਸਫਾ ਵਿਛਾਏ ਦੇ ਮੁਤਾਬਕ ਸੱਦਦਾ ਵਾ, ਉਹਦੇ ਮੁਤਾਬਕ ਸੱਦੇ ਆ। ਜੋ ਚੀਫ ਖਾਲਸਾ ਦੀਵਾਨ ਦਾ ਸੰਵਿਧਾਨ ਆ ਉਹਦੇ ਮੁਤਾਬਕ ਗੱਲ ਹੋਊਗੀ ਤੇ ਗੁਰੂ ਦੀ ਮਰਿਆਦਾ ਦੇ ਮੁਤਾਬਕ ਗੱਲ ਹੋਊ। ਘੱਟੋ ਘੱਟ ਜਿਹੜੀਆਂ ਚੀਫ ਖਾਲਸਾ ਦੀਵਾਨ ਸਿੱਖਾਂ ਦੀ ਬੜੀ ਸ਼ਾਨਦਾਰ ਸੰਸਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਹੀ ਹੋਂਦ ਵਿੱਚ ਆ ਚੁੱਕੀ ਸੀ ਔਰ ਇਹ ਪੂਰੀ ਗੁਰਮਤ ਨੂੰ ਪ੍ਰਣਾਈ ਹੋਈ ਸੰਸਥਾ ਵਾ। ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ ਨਾ ਪੰਥ ਪ੍ਰਵਾਨਿਤ ਅਕਾਲ ਤਖਤ ਸਾਹਿਬ ਵਾਲੀ, ਉਹਦੇ ਜਿਹੜੇ ਮੁੱਢਲੇ ਕੰਮ ਕੀਤੇ ਸੀ ਉਹ ਚੀਫ ਖਾਲਸਾ ਦੀਵਾਨ ਨੇ ਕੀਤੇ ਸੀ। ਬੜੇ ਸਕੂਲ ਕਾਲਜ ਇਹਨਾਂ ਨੇ ਪੈਦਾ ਕੀਤੇ ਜਿੱਥੋਂ ਸਿੱਖੀ ਬਾਹਰ ਨਿਕਲਦੀ ਸੀ। ਤੇ ਮੈਂ ਤੇ ਇਹ ਚਾਹੁੰਦਾ ਵੀ ਚੀਫ ਖਾਲਸਾ ਦੀਵਾਨ ਆਪਣੇ ਅਸਲੀ ਰੰਗ 'ਚ ਆਵੇ, ਖਾਲਸਾਈ ਸੋਚ ਦੇ ਉੱਤੇ ਫੇਰ ਚੱਲੇ, ਤਾਂ ਕਿ ਇਹ ਜਿਹੜੀਆਂ ਪੰਥ, ਇਹ ਕਿਸੇ ਦੀ ਨਿੱਜੀ ਸੰਸਥਾ ਨਹੀਂ ਆ, ਚੀਫ ਖਾਲਸਾ ਦੀਵਾਨ ਜਾਂ ਕੋਈ ਵੀ ਹੋਰ, ਇਹ ਪੰਥ ਦੀਆਂ ਸੰਸਥਾਵਾਂ ਪੰਥ ਨੂੰ ਜਵਾਬਦੇਹ ਆ। ਇਸ ਕਰਕੇ ਕਿਸੇ ਨੂੰ ਵੀ ਆਪ ਹੁਦਰੀ ਨਹੀਂ ਕਰਨੀ ਚਾਹੀਦੀ, ਪੰਥ ਦੀਆਂ ਭਾਵਨਾਵਾਂ ਜ਼ਰੂਰ ਦੇਖਣੀਆਂ ਚਾਹੀਦੀਆਂ।
ਅਮਰੀਕਾ ਦੇ ਵਿੱਚ ਤੁਸੀਂ ਲੈਟਰ ਕੱਢੀ ਆ, ਉਸ ਤੋਂ ਬਾਅਦ ਬਾਨਵੇਂ ਜਿਹੜੇ ਚੀਫ ਖਾਲਸਾ ਦੇ ਮੈਂਬਰ ਸ਼ਾਮਲ ਕੀਤੇ ਫਿਰ ਦੁਬਾਰਾ। ਤੁਸੀਂ ਪੰਦਰਾਂ ਦਿਨ ਦਾ ਸਮਾਂ ਦਿੱਤਾ ਕਿ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਬਣਾਓ।
ਆਉਣਗੇ ਪੰਦਰਾਂ ਦਿਨ ਦੇ ਵਿੱਚ ਜੀ।
ਬਾਰਾਂ ਦਿਨ ਹੋ ਗਏ ਜੀ ਹਜੇ।
ਦੇਖੋ, ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ, ਭਾਈ ਸਤਨਾਮ ਸਿੰਘ ਬੰਬਈ ਤੋਂ, ਹੋਰ ਇੱਥੋਂ ਵੀ ਇਹਨਾਂ ਦੇ ਮੈਂਬਰਾਂ ਨੇ ਸ਼ਿਕਾਇਤਾਂ ਦਿੱਤੀਆਂ। ਤਾਂ ਇਹ ਕੋਈ ਗੱਲ ਵੀ ਨਹੀਂ ਆ, ਅਕਾਲ ਤਖਤ ਸਾਹਿਬ ਅੱਗੇ ਵੀ ਗੁਰਮੁਖ ਬਹਿਸੋ ਸਫਾ ਵਿਛਾਏ ਦੇ ਮੁਤਾਬਕ ਸੱਦਦਾ ਵਾ, ਉਹਦੇ ਮੁਤਾਬਕ ਸੱਦੇ ਆ। ਜੋ ਚੀਫ ਖਾਲਸਾ ਦੀਵਾਨ ਦਾ ਸੰਵਿਧਾਨ ਆ ਉਹਦੇ ਮੁਤਾਬਕ ਗੱਲ ਹੋਊਗੀ ਤੇ ਗੁਰੂ ਦੀ ਮਰਿਆਦਾ ਦੇ ਮੁਤਾਬਕ ਗੱਲ ਹੋਊ।